ਕਣਕ ਦੀ ਪੀਲੀ ਕੁੰਗੀ, ਯੈਲੋ ਰਸਟ। ਪੀਲੀ ਕੁੰਗੀ ਦੀ ਉੱਲੀ ਦਾ ਹਮਲਾ ਨੀਮ ਪਹਾੜੀ ਇਲਾਕਿਆਂ ਵਿੱਚ ਸਭ ਤੋਂ ਪਹਿਲਾਂ ਹੁੰਦਾ ਹੈ। ਇਸ ਬਿਮਾਰੀ ਦੀ ਉੱਲੀ ਦੇ ਜੀਵਾਣੂ ਕਣਕ ਦੇ ਮੌਸਮ ਤੋਂ ਬਾਅਦ ਉਤਲੇ ਪਹਾੜਾਂ ਵਿੱਚ ਆਪਣੇ ਆਪ ਉੱਗੀ ਜਾਂ ਬੀਜੀ ਕਣਕ ਦੇ ਬੂਟਿਆਂ ਤੇ ਜਿਉਂਦੇ ਰਹਿੰਦੇ ਹਨ। ਜਨਵਰੀ ਫਰਵਰੀ ਦੇ ਮਹੀਨੇ ਵਿੱਚ ਇਸ ਦੇ ਹਮਲੇ ਨਾਲ ਪੱਤਿਆਂ ਤੇ ਲੰਮੀਆਂ ਧਾਰੀਆਂ ਦੇ ਰੂਪ ਵਿੱਚ ਪੀਲੇ ਧੱਬੇ ਦਿਖਾਈ ਦਿੰਦੇ ਹਨ, ਜਿਨ੍ਹਾਂ ਤੇ ਪੀਲਾ ਹਲਦੀ ਨੁਮਾ ਤੂੜਾ ਨਜ਼ਰ ਆਉਂਦਾ ਹੈ। ਬਿਮਾਰੀ ਵਾਲੇ ਪੱਤੇ ਸੁੱਕ ਜਾਂਦੇ ਹਨ ਅਤੇ ਦਾਣੇ ਸੁੰਗੜ ਜਾਂਦੇ ਹਨ। ਰਾਤ ਦਾ ਤਾਪਮਾਨ ਸੱਤ ਤੋਂ ਤੇਰਾਂ ਡਿਗਰੀ ਸੈਂਟੀਗ੍ਰੇਡ, ਦਿਨ ਦਾ ਤਾਪਮਾਨ ਪੰਦਰਾਂ ਤੋਂ ਚੌਵੀ ਡਿਗਰੀ ਸੈਂਟੀਗ੍ਰੇਡ ਅਤੇ ਹਵਾ ਵਿੱਚ ਨਮੀ ਦੀ ਪਚਾਸੀ ਤੋਂ ਇੱਕ ਸੌ ਪ੍ਰਤੀਸ਼ਤ ਤੱਕ ਮਾਤਰਾ ਪੀਲੀ ਕੁੰਗੀ ਦੇ ਹਮਲੇ ਅਤੇ ਵਾਧੇ ਲਈ ਅਨੁਕੂਲ ਹਨ। ਰੋਕਥਾਮ। ਪੀਲੀ ਕੁੰਗੀ ਤੋਂ ਬਚਾਅ ਲਈ ਰੋਗ ਰਹਿਤ ਕਿਸਮਾਂ ਬੀਜੋ। ਖਾਸ ਤੌਰ ਤੇ ਨੀਮ ਪਹਾੜੀ ਇਲਾਕਿਆਂ ਵਿੱਚ ਅਕਤੂਬਰ ਦੇ ਮਹੀਨੇ ਕਣਕ ਦੀ ਬਿਜਾਈ ਨਾ ਕਰੋ। ਬਿਮਾਰੀ ਨਜ਼ਰ ਆਉਣ ਤੇ ਤਿੰਨ ਸੌ ਗ੍ਰਾਮ ਕੈਪਟਾਨ ਅਤੇ ਹੈਕਸਾਕੋਨਾਜ਼ੋਲ ਪਚੱਤਰ ਡਬਲਯੂ ਪੀ ਜਾਂ ਇੱਕ ਸੌ ਵੀਹ ਗ੍ਰਾਮ ਟ੍ਰਾਈਫਲੋਕਸੀਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ ਪਚੱਤਰ ਡਬਲਯੂ ਜੀ ਜਾਂ ਦੋ ਸੌ ਮਿਲੀਲੀਟਰ ਐਜੋਕਸੀਸਟ੍ਰੋਬਿਨ ਅਤੇ ਟੈਬੂਕੋਨਾਜ਼ੋਲ ਤਿੰਨ ਸੌ ਵੀਹ ਐਸ ਸੀ ਨੂੰ ਦੋ ਸੌ ਲੀਟਰ ਪਾਣੀ ਵਿੱਚ ਘੋਲ ਕੇ ਪ੍ਰਤੀ ਏਕੜ ਛਿੜਕਾਅ ਕਰੋ। ਸ਼ੁਰੂ ਵਿੱਚ ਪੀਲੀ ਕੁੰਗੀ ਦੇ ਹਮਲੇ ਵਾਲੀਆਂ ਤੌੜੀਆਂ ਤੇ ਹੀ ਉੱਲੀ ਨਾਸ਼ਕਾਂ ਦਾ ਛਿੜਕਾਅ ਕਰੋ ਅਤੇ ਲੋੜ ਪੈਣ ਤੇ ਛਿੜਕਾਅ ਫਿਰ ਦੁਹਰਾਓ। ਵਧੇਰੇ ਜਾਣਕਾਰੀ ਅਤੇ ਉਤਪਾਦ ਖਰੀਦਣ ਲਈ agrikheti ਐਪ ਤੇ ਜਾਓ।